ਭਗਵੰਤ ਮਾਨ ਜਿੰਦਾਬਾਦ, ਭਗਵੰਤ ਮਾਨ ਜਿੰਦਾਬਾਦ, ਸ਼੍ਰੀ ਅਰਵਿੰਦ ਕੇਜਰੀਵਾਲ ਜਿੰਦਾਬਾਦ, ਸ਼੍ਰੀ ਅਰਵਿੰਦ ਕੇਜਰੀਵਾਲ। ਮੈਂ ਜਿਹੜੇ ਦੁਕਾਨ ਦੇ ਅੰਦਰ ਸਾਡੇ ਸਤਿਕਾਰਯੋਗ ਸਾਥੀ ਬੈਠੇ ਨੇ, ਉਹਨਾਂ ਨੂੰ ਮੈਂ ਕਹਾਂਗਾ ਕਿ ਇੱਥੇ ਰਿਬਨ ਲਗਾਉਣਾ, ਕਿਰਪਾ ਕਰਕੇ ਬਾਹਰ ਆ ਜਾਓ ਸਾਰੇ ਐਮਐਲਏ ਸਾਹਿਬ।
ਅੱਜ ਇਸ ਸ਼ੁਭ ਘੜੀ ਤੇ ਪਹੁੰਚਣ ਤੇ ਜੀ ਆਇਆਂ ਨੂੰ, ਤੇ ਉਮੀਦ ਕਰਦਾ ਕਿ ਅਗਲਾ ਜਿਹੜਾ ਇੱਕ ਮਹੀਨਾ ਆਪਾਂ ਡਟ ਕੇ ਪਾਰਟੀ ਲਈ, ਸਾਡੇ ਉਮੀਦਵਾਰ ਲਈ 24 ਘੰਟੇ ਸਮਰਪਿਤ ਕਰਕੇ ਜਿਹੜਾ ਆਪਾਂ ਇਹ ਸਮਾਂ ਹੈ ਉਹ ਪਾਰਟੀ ਨੂੰ ਦੇਣਾ ਹੈ, ਤਾਂ ਕਿ ਇਸ ਵਾਰ ਫੇਰ ਆਮ ਆਦਮੀ ਪਾਰਟੀ ਦੇ ਸਾਡੇ ਉਮੀਦਵਾਰ ਡਾਕਟਰ ਬਲਬੀਰ ਸਿੰਘ ਜੀ, ਜਿੱਦਾਂ 2014 ਦੇ ਵਿੱਚ ਬਾਕੀ ਸਾਰੀ ਪਾਰਟੀਆਂ ਤੇ ਉਹਨਾਂ ਦੇ ਉਮੀਦਵਾਰਾਂ ਨੂੰ ਧੂਲ ਚਟਾਈ ਸੀ, ਉਦਾਂ ਹੀ ਇਸ ਵਾਰ ਵੀ ਜਿਹੜਾ ਆਮ ਆਦਮੀ ਪਾਰਟੀ ਦੇ ਜਿਹੜੇ ਸਾਡੇ ਉਮੀਦਵਾਰ ਨੇ ਡਾਕਟਰ ਬਲਬੀਰ ਸਿੰਘ, ਪਿਛਲੀਆਂ ਸਾਰੀਆਂ ਜਿਹੜੇ ਰਿਕਾਰਡ ਨੇ ਉਹ ਤੋੜ ਕੇ ਉਹਨਾਂ ਨੂੰ ਆਪਾਂ ਲੋਕ ਸਭਾ ਦੇ ਵਿੱਚ ਭੇਜਣਾ, ਕਿਉਂਕਿ ਜਿਹੜੀ ਸੈਂਟਰ ਦੀ ਸਰਕਾਰ ਹੈ, ਜਿਹੜਾ ਤਾਨਾਸ਼ਾਹ ਮੋਦੀ ਹੈ, ਉਹਨੇ ਪੰਜਾਬ ਦੇ ਨਾਲ ਜਿਹੜਾ ਵੱਖਵਾਦ ਸ਼ੁਰੂ ਤੋਂ ਕਰਦਾ ਆ ਰਿਹਾ ਹੈ। ਅੱਜ ਪੰਜਾਬ ਦਾ 8,500 ਕਰੋੜ ਜੋ ਸੈਂਟਰ ਦੀ ਹਿੱਸਾ ਪੈਣਾ ਹੈ, ਡਾਕਟਰ ਬਲਬੀਰ ਨੂੰ ਪਟਿਆਲਾ ਲੋਕ ਸਭਾ ਤੋਂ ਜਿਤਾ ਕੇ ਲੋਕ ਸਭਾ ਦੇ ਵਿੱਚ ਭੇਜਣਾ ਪੈਣਾ ਹੈ। ਸੋ ਸਾਰੇ ਸਾਥੀ ਹੱਥ ਖੜਾ ਕਰਕੇ ਨਾਰੇ ਦਾ ਜਵਾਬ ਦਿਓ ਤੇ ਭਰੋਸਾ ਦਿਓ ਕਿ ਆਉਣ ਵਾਲੇ ਜਿਹੜੇ ਦਿਨ ਨੇ ਇਹਦੇ ਵਿੱਚ ਤੁਸੀਂ ਪਾਰਟੀ ਨੂੰ ਪੂਰੀ ਸਮਰਪਣ ਨਾਲ ਜਿਹੜਾ ਦਿਓਗੇ। ਆਮ ਆਦਮੀ ਪਾਰਟੀ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ, ਸ਼੍ਰੀ ਅਰਵਿੰਦ ਕੇਜਰੀਵਾਲ। ਸੋ ਤੁਹਾਡਾ ਸਾਰਾ
ਸਰ, ਅੱਜ ਅਸੀਂ ਪਟਿਆਲਾ ਸ਼ਹਿਰ ਦੇ ਵਿੱਚ centre of the city Chandni Chowk ਵਿਖੇ ਪਾਰਟੀ ਆਫਿਸ ਖੋਲ੍ਹਿਆ ਹੈ ਤੇ ਜਦੋਂ ਡਾਕਟਰ ਬਲਬੀਰ ਜੀ ਆਫੀਸ਼ੀਅਲੀ ਜਿਹੜਾ ਹੈ ਪਾਰਟੀ ਦਾ ਸਿੰਬਲ ਲੈ ਆਉਣਗੇ, ਨੋਮੀਨੇਸ਼ਨ ਹੋ ਜਾਏਗੀ, ਉਸ ਤੋਂ ਬਾਅਦ ਇਹਨੂੰ ਅਸੀਂ ਇਲੈਕਸ਼ਨ ਆਫਿਸ ਦੇ ਵਿੱਚ ਤਬਦੀਲ ਕਰਾਂਗੇ। ਅੱਜ ਤੁਸੀਂ ਦੇਖਿਆ ਕਿ ਸਾਰੇ ਵਲੰਟੀਅਰ ਸਾਹਿਬਾਨ 32 ਵਾਰਡਾਂ ਦੇ ਵਿੱਚੋਂ, ਅਲੱਗ-ਅਲੱਗ ਸਾਰੇ ਸ਼ਹਿਰ ਦੇ ਵਿੱਚੋਂ ਆਏ ਨੇ ਤੇ ਆਪਣੀ ਜਿਹੜੀ ਸਪੋਰਟ ਹੈ ਉਹ ਇਦਾਂ ਦਰਸਾ ਰਹੇ ਨੇ। ਜੋ ਜੋਸ਼, ਜੋ ਜਨੂਨ ਉਹਨਾਂ ਦੀਆਂ ਅੱਖਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ, ਉਹ ਵਾਕਈ ਹੀ ਕਦੇ ਪਹਿਲਾਂ ਨਹੀਂ ਦੇਖਿਆ। ਔਰ ਸਾਰੇ ਹੀ ਜਿਹੜੇ ਨੇ ਉਹ ਇਸ ਗੱਲ ਦੀ ਵੇਟ ਕਰ ਰਹੇ ਨੇ ਕਿ ਕਦੋਂ ਜਿਹੜਾ ਹੈਗਾ ਇਹ VOTING ਹੋਏ ਤੇ ਅਸੀਂ ਸਾਡੇ ਲੀਡਰ, ਸਾਡੇ ਲੋਕ ਸਭਾ ਕੈਂਡੀਡੇਟ ਬਲਬੀਰ ਸਿੰਘ ਜੀ ਨੂੰ ਜਿਹੜਾ ਹੈ ਜਿਤਾਈਏ ਇੱਥੋਂ ਤੇ ਅਰਵਿੰਦ ਕੇਜਰੀਵਾਲ ਜੀ, ਭਗਵੰਤ ਮਾਨ ਜੀ ਦਾ ਜਿਹੜਾ ਸੁਪਨਾ ਹੈ 13-0 ਦਾ, ਉਹ ਪੂਰਾ ਕਰੀਏ।
ਕੋਹਲੀ ਸਾਹਿਬ, ਟਿਕਟ ਮਿਲ ਗਈ ਮਹਾਰਾਣੀ ਪ੍ਰਨੀਤ ਕੌਰ ਨੂੰ, ਲੇਕਿਨ ਕੈਪਟਨ ਅਮਰਿੰਦਰ ਸਿੰਘ ਦਾ ਕੋਈ ਵੀ ਬਿਆਨ ਨਹੀਂ।
ਸਰ ਦੇਖੋ, ਮੈਂ ਇਹ ਜੀ ਰਾਜਨੀਤੀ ਨਹੀਂ ਕਰਦਾ ਜੀ। ਮੇਰੇ ਸਤਿਕਾਰਯੋਗ ਨੇ, ਮੇਰੇ ਮਾਤਾ ਸਮਾਨ ਨੇ, ਪਰਮਾਤਮਾ ਉਹਨਾਂ ਨੂੰ ਲੰਬੀ ਉਮਰ ਬਖਸ਼ੇ, ਤੰਦਰੁਸਤੀ ਬਖਸ਼ੇ।
ਕੀ ਬੋਲਣਗੇ ਵੀ ਕੀ ਸਰ? 20 ਸਾਲਾਂ 'ਚ, 20 ਸਾਲ ਦੋ ਦਹਾਕੇ, ਇਹ ਕੋਈ ਛੋਟਾ ਟਾਈਮ ਨਹੀਂ ਹੁੰਦਾ। ਇੰਨਾ ਲੰਬਾ ਸਮਾਂ ਲੋਕਾਂ ਨੇ ਇੰਨਾ ਮਾਣ ਬਖਸ਼ਿਆ, ਇੰਨੀ ਉਹਨਾਂ ਨੂੰ ਵਰਸ਼ਿਪ ਕੀਤਾ ਪਟਿਆਲੇ ਸ਼ਹਿਰ ਨੇ ਇਸ ਪਰਿਵਾਰ ਨੂੰ। ਪਟਿਆਲੇ ਸ਼ਹਿਰ ਨੂੰ ਵੀ ਤਾਂ ਫਿਰ ਕੁਝ ਦੇਣਾ ਬਣਦਾ ਸੀ ਨਾ ਜੀ, ਕੋਈ ਪ੍ਰੋਜੈਕਟ, ਕੋਈ ਇੰਡਸਟਰੀ, ਕੋਈ ਘੱਗਰ ਦਾ ਇਸ਼ੂ।
ਲੇਕਿਨ ਉਹਨਾਂ ਨੇ ਕਿਹਾ ਵੀ 1000 ਕਰੋੜ ਰੁਪਏ ਦਾ ਵਿਕਾਸ ਕਰਾਇਆ।
ਤੁਹਾਨੂੰ ਪਤਾ ਹੀ ਹੈ ਜੀ, ਤੁਸੀਂ ਕਿਹੜਾ ਬਾਹਰੋਂ ਆਏ ਹੋ, ਤੁਹਾਨੂੰ ਪਤਾ ਨਹੀਂ 1000 ਕਰੋੜ ਦਿਖਦਾ ਹੀ ਹੈ ਤੁਹਾਨੂੰ ਸਰ।
ਆਮ ਆਦਮੀ ਪਾਰਟੀ ਸੁਪਰੀਮੋ ਨੂੰ 7 ਮਈ ਤੱਕ ਨਿਆਇਕ ਹਿਰਾਸਤ ਵਧਾ ਦਿੱਤੀ ਗਈ ਹੈ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਹਾਂਜੀ,
ਸੁਪਰੀਮੋ ਕੇਜਰੀਵਾਲ ਜੀ ਦੇ 7 ਮਈ ਤੱਕ ਜਿਹੜੀ ਨਿਆਇਕ ਹਿਰਾਸਤ ਜਿਹੜੀ ਵਧਾ ਦਿੱਤੀ ਗਈ ਹੈ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਸਰ ਉਹ ਤਾਂ ਹੁਣ ਕੁਝ ਵੀ ਕਰ ਸਕਦੇ ਨੇ ਜਿਹੜੇ ਹੈਗੇ ਸਰਕਾਰ, ਸੈਂਟਰ ਸਰਕਾਰ ਤੁਹਾਨੂੰ ਪਤਾ ਹੈ ਕਿਸ ਤਰ੍ਹਾਂ ਵਰਤ ਰਹੀ ਹੈ ਏਜੰਸੀਜ਼ ਨੂੰ ਆਪੋਜੀਸ਼ਨ ਨੂੰ ਦਬਾਉਣ ਵਾਸਤੇ। ਪਰ ਅੱਜ ਦੇਖੋ ਪੂਰੇ ਦੇਸ਼ ਦੇ ਵਿੱਚ ਜਿੰਨਾ ਤੁਸੀਂ ਇਨਕਲਾਬ ਨੂੰ ਦਬਾਓਗੇ, ਇਨਕਲਾਬ ਉਨਾ ਹੀ ਜਿਹੜਾ ਹੈ ਵੱਧ ਪ੍ਰਫੁੱਲਤ ਹੁੰਦਾ ਹੈ। ਸੋ ਇਹਨਾਂ ਦੇ ਮੈਟਰ ਆਫ ਟਾਈਮ, ਕੁਝ ਵੀ ਨਹੀਂ ਨਿਕਲਣਾ, ਕੁਝ ਹੋਏਗਾ ਤਾਂ ਨਿਕਲੇਗਾ ਨਾ ਜੀ। ਅੱਜ ਤੁਸੀਂ ਦੇਖਿਓ ਜਦੋਂ ਕੇਜਰੀਵਾਲ ਸਾਹਿਬ ਬਾਹਰ ਆਣਗੇ, ਇੱਕ ਸੈਲਾਬ ਆਏਗਾ, ਇੱਕ ਰੈਵੋਲੂਸ਼ਨ ਆਏਗੀ ਔਰ ਜਿਹੜਾ ਹੈ ਇਹ ਤਾਨਾਸ਼ਾਹੀ ਦੇ ਖਿਲਾਫ ਜਿਹੜਾ ਹੈ ਹਿੰਦੁਸਤਾਨ ਜਿਹੜਾ ਹੈ ਜਾਗਰੂਕ ਹੋ ਚੁੱਕਾ ਹੈ।
ਲੜੇ ਸਨ ਪਹਿਲਾਂ ਆਮ ਆਦਮੀ ਪਾਰਟੀ, ਹੁਣ ਉਹ ਕਾਂਗਰਸ ਚਲੇ ਗਏ ਨੇ, ਕਿੱਦਾਂ ਦੇਖਦੇ ਹੋ?
ਸਰ ਅਨਸਟੇਬਲ ਮੈਂ ਕਹਾਂਗਾ ਵੀ ਅਨਸਟੇਬਿਲਿਟੀ ਹੈ ਉਹਨਾਂ ਦੇ ਸਮੇਂ ਦੇ ਵਿੱਚ, ਆਪਣੀ ਹੀ ਪਾਰਟੀ ਦੇ ਖਿਲਾਫ ਹੋ ਗਿਆ, ਆਪਣੀ ਹੀ ਲਾਈਨ, ਆਪਣਾ ਹੀ ਪ੍ਰਚਾਰ, ਆਪਣਾ ਹੀ ਸਾਰਾ ਸਿਸਟਮ, ਫਿਰ ਲੋਕਾਂ ਤੋਂ ਟੁੱਟ ਜਾਣਾ। ਦੇਖੋ ਜਦੋਂ ਕੋਈ ਮੈਂਡੇਟ ਮਿਲਦਾ ਹੈ ਨਾ ਤੁਹਾਨੂੰ, ਲੋਕ ਜਿਤਾਉਂਦੇ ਨੇ ਤੇ ਇੱਕ ਉਮੀਦ, ਖੁਆਇਸ਼, ਆਸ ਹੁੰਦੀ ਹੈ। ਲੋਕਾਂ 'ਚ ਵਿਚਰਨਾ, ਲੋਕਾਂ ਦੇ ਵਿੱਚ ਰਹਿਣਾ ਬਹੁਤ ਜ਼ਰੂਰੀ ਹੁੰਦਾ। ਸੋ ਉਹ ਮੈਂ ਸਮਝਦਾ ਵੀ ਉੱਥੇ ਡਾਕਟਰ ਸਾਹਿਬ ਫੇਲ ਹੋਏ ਨੇ, ਉਹ ਇੱਕ ਕਾਮਯਾਬ ਐਮਪੀ ਨਹੀਂ ਰਹਿ ਸਕਦੇ।
19,000 ਦੀ ਤੁਹਾਡੀ ਜਿੱਤ ਹੋਈ ਸੀ ਵਿਧਾਨ ਸਭਾ 'ਚ, ਇਸ ਵਾਰੀ ਕੀ ਮੰਨਦੇ ਹੋ?
ਉਸ ਤੋਂ ਬੈਟਰ ਹੀ ਕਰਾਂਗੇ ਜੀ, ਉਸ ਤੋਂ ਬੈਟਰ ਹੀ ਕਰਾਂਗੇ।
ਜਿੰਨੇ ਵੀ ਆਪਾਂ ਇੰਡੀਅਨ ਲੋਕ ਆ, ਆਪਾਂ ਨੂੰ ਕ੍ਰਿਕਟ ਦਾ ਬਹੁਤ ਸ਼ੌਂਕ ਹੈ ਤੇ ਮੈਨੂੰ ਲੱਗਦਾ ਵੀ ਹੁਣ ਇੱਕ ਇੰਟਰੋਡਕਸ਼ਨ ਜਿਹੜੀ ਮੈਂ ਕਰਨ ਜਾ ਰਿਹਾ ਹਾਂ, ਉਹਨੂੰ ਕ੍ਰਿਕਟ ਦੇ ਮਾਇਨੇ ਦੇ ਵਿੱਚ ਸਮਝਿਆ ਜਾ ਸਕਦਾ। ਜਦੋਂ ਆਪਣੇ ਦੇਸ਼ ਇੰਡੀਆ ਦੀ ਟੀਮ ਵਿਰੋਧੀਆਂ ਦੇ ਖਿਲਾਫ ਖੇਡਦੀ ਹੋਈ ਕਈ ਵਾਰੀ ਜਿੱਤੇ ਹੋਏ ਮੈਚ ਵੀ ਹਾਰ ਜਾਂਦੀ ਹੁੰਦੀ ਸੀਗੀ ਤੇ ਬੜੀ ਤਕਲੀਫ ਹੁੰਦੀ ਸੀ, ਲੇਕਿਨ ਉਹਦੇ ਤੋਂ ਬਾਅਦ ਹਿੰਦੁਸਤਾਨ ਦੀ ਕ੍ਰਿਕਟ ਟੀਮ ਦੇ ਵਿੱਚ ਇੱਕ ਕੋਹਲੀ ਨਾਮ ਦਾ ਖਿਡਾਰੀ ਆਇਆ ਜਿਹਨੇ ਸਾਰੇ ਹਾਰੇ ਹੋਏ ਮੈਚ ਵੀ ਜਿਤਾਣੇ ਸ਼ੁਰੂ ਕਰਤੇ ਔਰ ਵਰਲਡ ਕੱਪ ਵੀ ਜਿਤਾਤਾ। ਬਿਲਕੁਲ ਉਸੇ ਤਰ੍ਹਾਂ ਰੀਤ ਕਾਇਮ ਕਰ ਦਿੱਤੀ ਵੀ ਜਿਹੜਾ ਮਰਜ਼ੀ ਧੁਰੰਦਰ ਸਾਹਮਣੇ ਹੋਵੇ, ਉਹਦੇ ਛੱਕੇ ਛਡਾਣ ਦੇ ਵਿੱਚ ਇਹਨਾਂ ਦੀ ਜਿਹੜਾ ਇਹਨਾਂ ਦਾ ਸੁਭਾਅ ਹੈ, ਜੋ ਇਹਨਾਂ ਦਾ ਤਜਰਬਾ ਹੈ ਔਰ ਜਿਸ ਤਰੀਕੇ ਦੇ ਨਾਲ ਇਹ ਪੋਲੀਟੀਕਲ।
ਪਰਮ ਸਤਿਕਾਰਯੋਗ ਮੇਰੇ ਵੀਰੋ, ਮਾਤਾਓ, ਬਜ਼ੁਰਗੋ ਤੇ ਭੈਣੋ, ਤੁਹਾਨੂੰ ਨਮਨ ਕਰਦਾ, ਨਤਮਸਤਕ ਹੁੰਦਾ ਕਿ ਤੁਸੀਂ ਆਪਣੇ ਰੁਝੇਵਿਆਂ ਚੋਂ ਸਮਾਂ ਕੱਢ ਕੇ ਇੱਕ ਵਰਕਿੰਗ ਡੇ ਦੇ ਵਿੱਚ ਸਵੇਰ ਦੇ ਟਾਈਮ ਤੁਸੀਂ ਇੱਥੇ ਸਾਰੇ ਇਕੱਤਰ ਹੋਏ ਹੋ।
ਜੋ ਮਾਹੌਲ ਬਣਿਆ, ਜਿਸ ਤਰ੍ਹਾਂ ਦਾ ਤੁਸੀਂ ਦੇਖ ਰਹੇ ਹੋ ਕਿ ਹੁਣ ਤਾਂ ਮੇਨ ਮੇਨ ਚਾਰ ਕੈਂਡੀਡੇਟ ਅਲੱਗ-ਅਲੱਗ ਪਾਰਟੀਆਂ ਦੇ ਸਾਡੇ ਸਾਹਮਣੇ ਆ ਚੁੱਕੇ ਨੇ। ਤੁਹਾਨੂੰ ਕੁਝ ਕਹਿਣ ਦੀ ਲੋੜ ਨਹੀਂ, ਤੁਸੀਂ ਬਹੁਤ ਹੀ ਜਨੂਨੀ ਲੀਡਰ ਹੋ ਪਾਰਟੀ ਦੇ। ਤੁਸੀਂ ਮਿੱਟੀ ਨੂੰ ਸੋਨਾ ਬਣਾਉਣ ਦੀ ਸ਼ਮਤਾ ਰੱਖਦੇ ਹੋ। ਦਾਸ ਨੂੰ ਵੀ ਤੁਸੀਂ ਕਿਸ ਤਰ੍ਹਾਂ ਇੰਨਾ ਪਿਆਰ, ਇੰਨਾ ਸਨੇਹ ਦੇ